ਲਓ ਵੀ ਮਿੱਤਰੋ, ਪਿੰਡ ਦੁੱਗਰੀ ਪਹੁੰਚੇ ਆ। ਇਹ ਉਹੀ ਜਗ੍ਹਾ ਹੈ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਸਮਾਧ ਬਣੀ ਹੈ, ਕਿਉਂਕਿ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜਦੋਂ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਜਾਂਦੇ ਆ, ਤਾਂ ਇਸੇ ਜਗ੍ਹਾ ਤੇ ਦੁੱਗਰੀ ਦੇ ਸ਼ਮਸ਼ਾਨ ਘਾਟ ਵਿੱਚ ਹੀ ਦੋਵਾਂ ਨੂੰ ਇੱਕੋ ਹੀ ਚਿਖਾ ਦੇ ਉੱਤੇ ਅਗਨ ਭੇਟ ਕੀਤਾ ਜਾਂਦਾ। ਹੁਣ ਆਪਾਂ ਤੁਹਾਨੂੰ ਦੁੱਗਰੀ ਉਹ ਜਗ੍ਹਾ ਤੇ ਲੈ ਕੇ ਚੱਲਦੇ ਹਾਂ ਜਿੱਥੇ ਸਮਾਧ ਬਣੀ ਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ। ਆਓ ਤੁਹਾਨੂੰ ਦਿਖਾਉਂਦੇ ਆ ਉਹ ਸਮਾਧ ਸਾਰੀ। ਲਓ ਵੀ ਦੋਸਤੋ, ਦੇਖ ਰਹੇ ਹੋ ਤੁਸੀਂ ਸਮਾਧ ਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜੀ ਦੀ। ਉੱਤੇ ਲਿਖਿਆ ਸਮਾਧ ਚਮਕੀਲਾ ਅਮਰਜੋਤ। ਬਾਈ ਚਮਕੀਲੇ ਦੇ ਗੀਤ ਦੇ ਬੋਲ, ਟਿੰਡ ਖੂਹ ਦੀ ਵਾਂਗੂ ਆਈ ਸੀ ਭਰ ਕੇ, ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ। ਜਿਹੜੇ ਬਾਈ ਚਮਕੀਲੇ ਦੇ ਗੀਤ ਦੇ ਬੋਲ ਆ ਉਹ ਲਿਖੇ ਆ। ਤੇ ਕੋਈ ਚਮਕੀਲਾ ਜੀ ਦੀ ਸਮਾਧ ਤੇ ਜਿਹੜੇ ਚਮਕੀਲਾ ਜੀ ਨੂੰ ਪਿਆਰ ਕਰਨ ਵਾਲੇ ਆ, ਉਹ ਵੱਡੀ ਗਿਣਤੀ ਦੇ ਵਿੱਚ ਅੱਠ ਮਾਰਚ ਨੂੰ ਤਾਂ ਇੰਨਾ ਜ਼ਿਆਦਾ ਰਸ਼ ਹੁੰਦਾ ਕਿ ਇੱਥੇ ਪੈਰ ਧਰਨ ਦੇ ਲਈ ਵੀ ਜਗ੍ਹਾ ਨਹੀਂ ਹੁੰਦੀ। ਵੈਸੇ ਵੀ ਹਰ ਰੋਜ਼ ਬਾਈ ਚਮਕੀਲਾ ਨੂੰ ਚਾਹਣ ਵਾਲੇ, ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਸਰੋਤੇ ਆ, ਹਰ ਰੋਜ਼ ਇਸ ਜਗ੍ਹਾ ਤੇ ਹਾਜ਼ਰੀਆਂ ਲਵਾਉਂਦੇ ਆ। ਆਪਾਂ ਵੀ ਤੁਹਾਨੂੰ ਹੁਣ ਸਮਾਧ ਦੇ ਅੰਦਰ ਜਾ ਕੇ ਦਿਖਾਉਂਦੇ ਆ ਹੁਣ ਸਾਰਾ। ਨਮਸਕਾਰ ਕਰਦੇ ਆ, ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜੀ ਦੀ ਸਮਾਧ ਆ ਇਹ। ਲਓ ਵੀ ਦੇਖ ਰਹੇ ਤੁਸੀਂ ਦੋਸਤੋ, ਇਹ ਸਮਾਧ ਜਿਹੜੀ ਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜੀ ਦੀ ਆ, ਕਿਉਂਕਿ ਇਸੇ ਜਗ੍ਹਾ ਦੇ ਉੱਤੇ ਜਿਹੜੀਆਂ ਅੰਤਮ ਰਸਮਾਂ ਅਦਾ ਕੀਤੀਆਂ ਗਈਆਂ ਸੀ ਬਾਈ ਅਮਰ ਸਿੰਘ ਚਮਕੀਲਾ ਦੀਆਂ ਤੇ ਬੀਬਾ ਅਮਰਜੋਤ ਦੀਆਂ। ਆ ਸਾਰਾ ਮੈਂ ਚਾਹਾਂਗਾ ਕਿ ਮੇਰਾ ਦੋਸਤ ਇਹਨੂੰ ਅੰਦਰ ਤੋਂ ਵੀ ਆਪਾਂ ਸਾਰਾ ਦਿਖਾਈਏ। ਦੇਖੋ ਕਿਵੇਂ ਜਿਹੜੀਆਂ ਤਸਵੀਰਾਂ ਲੱਗੀਆਂ ਆ ਬਾਈ ਅਮਰ ਸਿੰਘ ਜੀ ਦੀਆਂ ਤੇ ਬੀਬਾ ਅਮਰਜੋਤ ਦੀਆਂ। ਇਸ ਸਾਰੇ ਉਹਨਾਂ ਦੇ ਸਮਾਧ ਦੇ ਅੰਦਰ ਚਿਰਾਗ ਜਲ ਰਹੇ ਆ, ਧੂਫ ਕੀਤੇ ਆ, ਦੇਖੋ ਫੁੱਲਾਂ ਦੇ ਹਾਰ ਪਾਏ ਆ। ਹਰ ਰੋਜ਼ ਜਿਹੜੇ ਬਾਈ ਅਮਰ ਸਿੰਘ ਚਮਕੀਲਾ ਨੂੰ ਪਿਆਰ ਕਰਨ ਵਾਲੇ ਆ, ਜਿਹੜੇ ਉਹਨਾਂ ਦੇ ਸਰੋਤੇ ਆ, ਉਹਨਾਂ ਦੇ ਪ੍ਰੇਮੀ ਆ, ਉਹਨਾਂ ਦੇ ਆਸ਼ਿਕ ਆ, ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਆ। ਲਓ ਵੀ ਦੋਸਤੋ, ਆ ਦੇਖੋ ਦਿਖਾ ਰਹੇ ਤੁਹਾਨੂੰ ਇਹ ਸਾਰੀਆਂ ਜਿਹੜੀਆਂ ਫੋਟੋ ਤੁਸੀਂ ਦੇਖ ਰਹੇ ਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜੀ ਦੇ ਅਖਾੜਿਆਂ ਦੀਆਂ। ਇਹ ਸਾਰੀਆਂ ਜਿਹੜੀਆਂ ਫੋਟੋਆਂ ਆ, ਇਹ ਯਾਦਗਾਰੀ ਤਸਵੀਰਾਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਇਸ ਸਮਾਧ ਦੇ ਵਿੱਚ ਲੱਗੀਆਂ ਹੋਈਆਂ ਆ। ਛੱਤੀ ਸਾਲ ਬੀਤ ਜਾਣ ਦੇ ਬਾਅਦ ਵੀ ਵੱਡੀ ਗਿਣਤੀ ਦੇ ਵਿੱਚ ਅੱਜ ਵੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਉਹਨਾਂ ਦੇ ਚਾਹਣ ਵਾਲੇ ਪਿਆਰ ਕਰਦੇ ਆ। ਆ ਦੇਖੋ ਯਾਦਾਂ ਜਿਹੜੀਆਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ।
ਤੇ ਸਮਾਧ ਜਿਹੜੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜੀ ਦੀ ਸਮਾਧ ਆ। ਇੱਕੋ ਹੀ ਚਿਖਾ ਤੇ ਜਿਹੜੀਆਂ ਅੰਤਮ ਰਸਮਾਂ ਅਦਾ ਕੀਤੀਆਂ ਗਈਆਂ ਸੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀਆਂ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਦੁੱਗਰੀ ਦੇ ਇਸੇ ਹੀ ਸ਼ਮਸ਼ਾਨ ਘਾਟ ਦੇ ਵਿੱਚ, ਜਿੱਥੇ ਸਮਾਧ ਬਣੀ ਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਜੀ ਦੀ। ਲਓ ਵੀ ਮਿੱਤਰੋ, ਤੁਹਾਨੂੰ ਸਮਾਧ ਦਿਖਾਈ ਬਾਈ ਅਮਰ ਸਿੰਘ ਚਮਕੀਲਾ ਜੀ ਦੀ ਤੇ ਬੀਬਾ ਅਮਰਜੋਤ ਦੀ ਦੁੱਗਰੀ ਦੇ ਵਿੱਚ। ਤੁਹਾਨੂੰ ਦੱਸਿਆ ਕਿ ਬਾਈ ਚਮਕੀਲਾ ਨੂੰ ਪਿਆਰ ਕਰਨ ਵਾਲੇ ਜਿਹੜੇ ਸਰੋਤੇ ਆ, ਉਹਨਾਂ ਦੇ ਆਸ਼ਿਕ ਆ, ਇੱਥੇ ਆ ਕੇ ਨਮਸਕਾਰਾਂ ਕਰਦੇ ਰਹਿੰਦੇ ਆ। ਬਾਈ ਹੁਣੀ ਵੀ ਪਹੁੰਚੇ ਆ, ਅਸੀਂ ਫਿਲੌਰ ਤੋਂ ਆਏ ਆ ਤੇ ਆ ਕੇ ਇਹਨਾਂ ਨਾਲ ਮੁਲਾਕਾਤ ਹੋਈ। ਇਹ ਵੀ ਬਾਈ ਚਮਕੀਲਾ ਜੀ ਦੀ ਸਮਾਧ ਤੇ ਨਮਸਕਾਰ ਕਰ ਰਹੇ ਸੀ। ਆਪਾਂ ਗੱਲ ਕਰਾਂਗੇ ਇਹਨਾਂ ਦੇ ਨਾਲ ਵੀ ਕਿਹੜੀ ਜਗ੍ਹਾ ਤੋਂ ਆਏ ਆ ਤੇ ਕਿੰਨਾ ਕੁ ਪਿਆਰ ਕਰਦੇ ਬਾਈ ਅਮਰ ਸਿੰਘ ਚਮਕੀਲਾ ਨੂੰ। ਹਾਂਜੀ ਬਾਈ ਜੀ, ਪਹਿਲਾਂ ਤਾਂ ਬਹੁਤ ਤੁਹਾਡਾ ਸਵਾਗਤ ਆ। ਕਿਹੜੀ ਜਗ੍ਹਾ ਤੋਂ ਆਏ ਆ ਬਾਈ ਜੀ ਤੇ ਨਾਂ ਕੀ ਆਪਣਾ?
ਜੀ ਮੇਰਾ ਨਾਮ ਹਰਦੇਵ ਸਿੰਘ ਆ।
ਅੱਛਾ।
ਮੇਰਾ ਪਿੰਡ ਗੁਰਦਿੱਤਪੁਰਾ ਦੋਰਾਹੇ ਦੇ ਕੋਲੇ ਹੈ ਜੀ।
ਅੱਛਾ, ਦੋਰਾਹੇ ਦੇ ਕੋਲ।
ਹਾਂਜੀ ਸਰ, ਇਹ ਮੇਰੇ ਮਾਮਾ ਜੀ ਦਾ ਬੇਟਾ ਜੀ।
ਠੀਕ ਹੈ ਜੀ।
ਇਹ ਪਿੰਡ ਮਸ਼ਰਾਏ ਕਲਾਂ ਤੋਂ ਆਏ।
ਠੀਕ ਹੈ, ਠੀਕ ਹੈ, ਓਕੇ। ਸਪੈਸ਼ਲ ਹੀ ਆਏ ਆ ਅੱਜ?
ਬਿਲਕੁਲ ਜੀ, ਸਪੈਸ਼ਲ ਆਏ ਜੀ, ਇਹਨਾਂ ਦੇ ਦਰਸ਼ਨ ਕਰਨ ਆਏ।
ਠੀਕ ਹੈ। ਕਿੰਨਾ ਕੁ ਮੰਨ ਲਓ ਬਾਈ ਅਮਰ ਸਿੰਘ ਚਮਕੀਲਾ ਦੇ ਨਾਲ ਜ਼ਿਆਦਾ ਲਗਾਵ ਲੱਗਦਾ ਜਿਹੜਾ ਅੱਜ ਸਪੈਸ਼ਲ ਚੱਲ ਕੇ ਆਏ?
ਇਹਨਾਂ ਨੂੰ ਸੁਣ ਸੁਣ ਕੇ ਬੜੇ ਹੋਏ ਆ ਜੀ।
ਠੀਕ ਹੈ।
ਬਾਕੀ ਸਰ ਲਗਾ ਦਿੱਤਾ, ਇਹ ਦੇਖ ਲਓ ਵੀ ਹੁਣ ਕਿਸੇ ਕੋਲ ਇੱਕ ਮਿੰਟ ਦਾ ਟਾਈਮ ਹੈ ਨਹੀਂਗਾ, ਪਰ ਅਸੀਂ ਫੇਰ ਵੀ ਆਪਣੇ ਟਾਈਮ ਤੋਂ ਟਾਈਮ ਕੱਢ ਕੇ ਇਹਨਾਂ ਦੇ ਦਰਸ਼ਨ ਕਰਨ ਆਏ ਹਾਂ।
ਬਿਲਕੁਲ ਠੀਕ ਹੈ। ਬਿਲਕੁਲ।
ਉੱਥੋਂ ਹੀ ਪਤਾ ਲੱਗਦਾ ਵੀ ਲਗਾ ਕਿੰਨਾ।
ਬਿਲਕੁਲ ਬਿਲਕੁਲ ਸਹੀ ਗੱਲ ਆ। ਕਦੀ ਮੰਨ ਲਓ ਰੂਬਰੂ ਵੀ ਬਾਈ ਚਮਕੀਲਾ ਜੀ ਨੂੰ ਦੇਖਣ ਦਾ ਮੌਕਾ ਮਿਲਿਆ?
ਨਹੀਂ ਸਰ, ਮੈਂ ਉਦੋਂ ਛੋਟਾ ਸੀਗਾ।
ਅੱਛਾ, ਨਹੀਂ।
ਇਹ ਛਿਆਸੀ ਚ ਪੂਰੇ ਹੋ ਗਏ, ਅਠਾਸੀ ਚ ਪੂਰੇ ਹੋ ਗਏ ਸੀਗੀ।
ਅਠਾਸੀ ਚ।
ਮੇਰੇ ਚੁਰਾਸੀ ਦਾ ਬਰਥ।
ਓਕੇ, ਚੁਰਾਸੀ ਦਾ ਤੁਹਾਡਾ ਬਰਥ ਠੀਕ ਹੈ।
ਪੱਚੀ ਸੀਗੇ ਉਦੋਂ।
ਲਓ ਵੀ ਦੋਸਤੋ, ਦੇਖੋ ਬਾਈ ਅਮਰ ਸਿੰਘ ਚਮਕੀਲਾ ਨੂੰ ਪਿਆਰ ਕਰਨ ਵਾਲੇ ਜਿਹੜੇ ਸਰੋਤੇ ਆ, ਬਾਈ ਹੁਣੀ ਅਮਲੋਹ ਤੋਂ ਆਏ ਆ। ਅਮਲੋਹ ਤੋਂ ਆਏ ਨਾ ਬਾਈ ਜੀ? ਅਮਲੋਹ ਸਾਈਡ ਤੋਂ ਪਹੁੰਚੇ ਆ ਜਿਹੜਾ ਬਾਈ ਚਮਕੀਲਾ ਦੀ ਸਮਾਧ ਤੇ ਨਮਸਕਾਰ ਕਰਨ ਦੇ ਲਈ, ਜਦ ਕਿ ਕੋਈ ਅਖਾੜਾ ਵੀ ਇਹਨਾਂ ਨੇ ਬਾਈ ਚਮਕੀਲੇ ਦਾ ਨਹੀਂ ਦੇਖਿਆ, ਅਸੀਂ ਵੀ ਨਹੀਂ ਦੇਖਿਆ। ਅਸੀਂ ਵੀ ਦੀਵਾਨੇ ਆ ਬਾਈ ਚਮਕੀਲੇ ਦੇ, ਜਿੱਦਾਂ ਬਾਈ ਜੀ ਹੁਣੀ ਦੀਵਾਨੇ ਆ। ਸੋ ਇਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਬਾਈ ਅਮਰ ਸਿੰਘ ਚਮਕੀਲੇ ਨੂੰ ਦੇਸ਼ ਦੁਨੀਆ ਦੇ ਅੰਦਰ ਜਿਹੜੇ ਸਰੋਤੇ ਆ, ਉਹ ਪਿਆਰ ਕਰਦੇ ਆ। ਅੱਜ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਸਮਾਧ ਤੁਹਾਨੂੰ ਦਿਖਾਈ। ਇਹ ਉਹੀ ਜਗ੍ਹਾ ਜਿੱਥੇ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਉਹ ਮਹਾਨ ਜੋੜੀ ਦੀਆਂ ਜਿਹੜੀਆਂ ਅੰਤਮ ਰਸਮਾਂ ਆ, ਇਸੇ ਜਗ੍ਹਾ ਤੇ ਅਦਾ ਕੀਤੀਆਂ ਗਈਆਂ ਸੀ। ਸੋ ਮਿੱਤਰੋ, ਬਹੁਤ ਤੁਹਾਡਾ ਧੰਨਵਾਦ ਆ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਓ ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ, ਓ ਫੱਟ ਜਿਗਰ ਤੇ ਲਾਊਗੀ ਪਰ ਤੂੰ ਨਹੀਂ ਆਉਣਾ, ਓ ਚਮਕੀਲਿਆ ਤੂੰ ਨਹੀਂ ਆਉਣਾ, ਓ ਚਮਕੀਲਿਆ ਤੂੰ ਨਹੀਂ ਆਉਣਾ, ਪਰ ਤੂੰ ਨਹੀਂ ਆਉਣਾ।